ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ Baba Hazara Singh Ji, ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਸਾਖੀਆਂ ਦੀ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ, ਜੋ ਮਹਾਂਪੁਰਖਾਂ ਨੇ ਸੰਗਤਾਂ ਦੇ ਨਾਲ ਬਚਨ ਕੀਤੇ, ਜੋ ਸੰਗਤਾਂ ਦਾ ਭਲਾ ਕੀਤਾ, ਬਚਨਾਂ ਦੇ ਨਾਲ ਜਿਹੜੇ ਪਰਿਵਾਰਾਂ ਨੂੰ ਬਾਬਾ ਜੀ ਨੇ ਤਾਰਿਆ, ਸੋ ਉਹਨਾਂ ਦੇ ਜ਼ਬਾਨੀ, ਉਹਨਾਂ ਦੇ ਕਹਿਣ ਅਨੁਸਾਰ ਹੀ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ ਕਿ ਉਹਨਾਂ ਦੇ ਨਾਲ ਕੀ ਕੀ ਕਲਾ ਵਰਤੀ। ਸੋ ਇਸੇ ਤਰ੍ਹਾਂ ਹੀ ਮਾਤਾ ਤਾਰੂ ਜੀ, ਪਿੰਡ ਵੱਡੇ ਘੁੰਮਣਾ, ਸੋ ਉਹਨਾਂ ਦੇ ਕਹਿਣ ਮੁਤਾਬਕ ਕਹਿੰਦੇ ਮੈਂ ਕਾਫੀ ਬਿਮਾਰ ਰਹਿੰਦੀ ਸਾਂ, ਤਾਂ ਇੱਕ ਦਿਨ ਬਾਬਾ ਜੀ ਦੇ ਕੋਲ ਗਈ ਤੇ ਨਾਲ ਗੁੜ ਦੀਆਂ ਚਾਰ ਪੰਜ ਪੇਸੀਆਂ ਬਾਬਾ ਜੀ ਦੇ ਅੱਗੇ ਭੇਟ ਕੀਤੀਆਂ, ਜੋ ਮੈਂ ਘਰੋਂ ਲੈ ਕੇ ਗਈ ਸੀ। ਤੇ ਗੁੜ ਦੀਆਂ ਪੇਸੀਆਂ ਭੇਟ ਕਰਕੇ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ ਮੇਰੇ ਤੇ ਕਿਰਪਾ ਕਰੋ। ਤੇ ਅੱਗੋਂ ਬਾਬਾ ਜੀ ਬੋਲੇ, ਇੱਕ ਬਾਟਾ ਲੱਸੀ ਦਾ ਪੀ ਅਤੇ ਆੜਾ ਗੁੜ ਲੈ ਕੇ ਆਈ ਆ, ਇਹ ਵਾਪਸ ਲੈ ਜਾ। ਤੇ ਮਾਤਾ ਜੀ ਕਹਿੰਦੇ ਕਿ ਮੈਂ ਚਾਰ ਪੰਜ ਦਿਨ ਲਗਾਤਾਰ ਜਾਂਦੀ ਰਹੀ, ਕਿਉਂਕਿ ਮਨ ਦੇ ਵਿੱਚ ਇਹ ਵੀ ਵੈਰਾਗ ਆ ਗਿਆ ਕਿ ਬਾਬਾ ਜੀ ਨੇ ਮੇਰਾ ਗੁੜ, ਮੇਰੀ ਜੋ ਭੇਟਾ ਕਿਉਂ ਨਹੀਂ ਪ੍ਰਵਾਨ ਕੀਤੀ, ਮੇਰੇ ਕਿਹੜੇ ਅਵਗੁਣ ਮੇਰੇ ਅੱਗੇ ਆ ਗਏ ਜੋ ਬਾਬਾ ਜੀ ਨੇ ਮੇਰੀ ਭੇਟਾ ਪ੍ਰਵਾਨ ਨਹੀਂ ਕੀਤੀ।
ਸੋ ਇਸੇ ਤਰ੍ਹਾਂ ਮੈਂ ਬਾਬਾ ਜੀ ਦੇ ਡੇਰੇ ਗੁੜ ਲੈ ਕੇ ਜਾਂਦੀ ਰਹੀ। ਚਾਰ ਪੰਜ ਦਿਨ ਲਗਾਤਾਰ ਗਈ। ਅੱਜ ਉਹ ਸੁਭਾਗਾ ਦਿਨ ਆ ਗਿਆ ਜਦੋਂ ਬਾਬਾ ਜੀ ਨੇ ਮੇਰੀ ਉਹ ਗੁੜ ਦੀ ਭੇਟਾ ਪ੍ਰਵਾਨ ਕਰ ਲਈ। ਜਦੋਂ ਮਾਤਾ ਜੀ ਕਹਿੰਦੇ ਉਹ ਗੁੜ ਦੀ ਭੇਟਾ ਪ੍ਰਵਾਨ ਹੋਈ, ਮਨ ਦੇ ਵਿੱਚ ਬੜੀ ਖੁਸ਼ੀ ਹੋਈ ਕਿ ਮੇਰੀ ਤਪੱਸਿਆ ਜੋ ਮਨ ਦੇ ਵਿੱਚ ਸੀ, ਲਾਲਸਾ ਸੀ, ਉਹ ਪੂਰਨ ਹੋ ਗਈ।
ਮਾਤਾ ਜੀ ਕਹਿੰਦੇ, ਮੈਂ ਉਸ ਤੋਂ ਬਾਅਦ ਲਗਾਤਾਰ ਹੀ ਇੱਕ ਮਹੀਨਾ ਬਾਬਾ ਜੀ ਦੇ ਦਰਸ਼ਨ ਦੀਦਾਰੇ ਕਰਨ ਲਈ ਡੇਰੇ ਜਾਂਦੀ ਰਹੀ। ਰੋਜ਼ ਜਾਣਾ, ਗੁਰਬਾਣੀ ਸਰਵਣ ਕਰਨੀ, ਸੇਵਾ ਕਰਨੀ ਅਤੇ ਫਿਰ ਆਪਣੇ ਘਰ ਆ ਜਾਣਾ। ਇਸੇ ਤਰ੍ਹਾਂ ਕਰਦਿਆਂ ਦਿਨ ਬਤੀਤ ਹੋ ਗਏ ਅਤੇ ਦੀਵਾਲੀ ਦਾ ਦਿਨ ਆ ਗਿਆ ਅਤੇ ਬਾਬਾ ਜੀ ਬਚਨ ਕਰਨ ਲੱਗੇ ਕਿ ਨੌਸ਼ਹਿਰੇ ਜਾਓ, ਉੱਥੇ ਬੜਾ ਵੱਡਾ ਮੇਲਾ ਹੈ। ਅੰਮ੍ਰਿਤਸਰ ਸਾਹਿਬ ਜਾਓ, ਉੱਥੇ ਬੜੇ ਵੱਡੇ ਵੱਡੇ ਸਾਧ ਆਉਂਦੇ ਨੇ, ਜਿਨ੍ਹਾਂ ਦੇ ਦਰਸ਼ਨਾਂ ਨਾਲ ਰੋਗ ਕੱਟੇ ਜਾਂਦੇ ਨੇ। ਕਹਿੰਦੇ ਮਾਤਾ ਜੀ ਕਿ ਮੈਂ ਬਾਬਾ ਜੀ ਦਾ ਬਚਨ ਮੰਨ ਕੇ ਨੌਸ਼ਹਿਰੇ ਚਲੀ ਗਈ। ਨੌਸ਼ਹਿਰੇ ਗਈ ਤਾਂ ਮੇਰੀ ਸਿਹਤ ਅੱਗੇ ਵੀ ਢਿੱਲੀ ਰਹਿੰਦੀ ਸੀ, ਤਾਂ ਉਸ ਦਿਨ ਵੀ ਕਾਫੀ ਢਿੱਲੀ ਹੋ ਗਈ। ਕਹਿੰਦੇ ਮੈਂ ਉੱਥੋਂ ਨੌਸ਼ਹਿਰਿਓਂ ਤੁਰ ਕੇ ਸਿੱਧੀ ਬਾਬਾ ਜੀ ਦੇ ਡੇਰੇ, ਬਾਬਾ ਜੀ ਦੇ ਕੋਲ ਪੁੱਜੀ ਅਤੇ ਬਾਬਾ ਜੀ ਦੇ ਕੋਲ ਜਾ ਕੇ ਰੋਣ ਲੱਗ ਪਈ ਅਤੇ ਆਖਿਆ, ਬਾਬਾ ਜੀ, ਜਾਂ ਤਾਂ ਮੈਨੂੰ ਤੰਦਰੁਸਤ ਕਰ ਦਿਓ ਅਤੇ ਜਾਂ ਮੇਰਾ ਛੁਟਕਾਰਾ ਕਰ ਦਿਓ ਇਸ ਸੰਸਾਰ ਦੇ ਤੋਂ। ਮੇਰੇ ਕੋਲੋਂ ਹੁਣ ਇਹ ਪੀੜਾਂ ਝੱਲੀਆਂ ਨਹੀਂ ਜਾਂਦੀਆਂ ਅਤੇ ਮੈਨੂੰ ਤਾਂ ਇੰਝ ਲੱਗ ਰਿਹਾ ਹੈ ਕਿ ਜਿੱਦਾਂ ਮੈਂ ਹੁਣ ਸੰਸਾਰ ਦੇ ਉੱਪਰੋਂ ਚਲੀ ਜਾਣਾ ਹੈ। ਜਦੋਂ ਇਹ ਬਚਨ ਮੈਂ ਬਾਬਾ ਜੀ ਦੇ ਨਾਲ ਵੈਰਾਗ ਦੇ ਵਿੱਚ ਕੀਤੇ ਤਾਂ ਬਾਬਾ ਜੀ ਨੇ ਮੇਰੀ, ਜਿਵੇਂ ਕਹਿੰਦੇ ਨੇ ਕੂਕ ਪਪੀਹੇ ਵਾਲੀ, ਬਾਬਾ ਜੀ ਨੇ ਉਹ ਸੁਣ ਲਈ ਤਾਂ ਬਚਨ ਕਰਨ ਲੱਗੇ, ਜਾ ਘਰ ਜਾ, ਘਰ ਜਾ ਕੇ ਬਹਿ, ਤੂੰ ਅਜੇ ਬੜਾ ਕੁਝ ਵੇਖਣਾ ਵਾ, ਤੂੰ ਅੜੇ ਪਾਣੀ ਵਾਰਨੇ ਨੇ, ਬੇਗਾਨੀਆਂ ਲਿਆਉਣੀਆਂ ਨੇ ਅਤੇ ਆਪਣੀਆਂ ਘਰੋਂ ਤੋਰਨੀਆਂ ਨੇ। ਭਾਵ ਤੂੰ ਆਪਣੇ ਘਰੇ ਨੂੰਹਾਂ ਲਿਆ ਕੇ ਉਹਨਾਂ ਦੇ ਸਿਰਾਂ ਤੋਂ ਪਾਣੀ ਵਾਰਨਾ ਹੈ ਅਤੇ ਆਪਣੀਆਂ ਲੜਕੀਆਂ ਨੂੰ ਆਪਣੇ ਘਰੋਂ ਤੋਰਨਾ ਹੈ ਅਤੇ ਤੂੰ ਅਜੇ ਬਹੁਤ ਕੁਝ ਵੇਖਣਾ ਹੈ, ਤੂੰ ਅਜੇ ਕਿਤੇ ਨਹੀਂ ਜਾਣਾ। ਕਹਿੰਦੇ ਮੈਂ ਬਾਬਾ ਜੀ ਦੇ ਮੁਖਾਰਬਿੰਦ ਤੋਂ ਇਹ ਬਚਨ ਸੁਣ ਕੇ ਬੜੀ ਖੁਸ਼ ਹੋਈ। ਸੋ ਬਾਬਾ ਜੀ ਦੇ ਬਚਨ ਵੀ ਅਟੱਲ ਹੋਏ। ਕਹਿੰਦੇ ਮੈਂ ਕੁਝ ਦਿਨਾਂ ਬਾਅਦ ਹੀ ਤੰਦਰੁਸਤ ਹੋ ਗਈ। ਸੋ ਇਸੇ ਤਰ੍ਹਾਂ ਬਾਬਾ ਜੀ ਦੇ ਚਰਨਾਂ ਦੇ ਨਾਲ ਪ੍ਰੀਤ ਸਾਡੀ ਵੱਧ ਗਈ। ਆਪਾਂ ਲਗਾਤਾਰ ਘੁੰਮਣੀ ਆਉਣਾ ਚਾਲੂ ਕਰ ਦਿੱਤਾ।
ਮਾਤਾ ਜੀ ਕਹਿੰਦੇ, ਇੱਕ ਦਿਨ ਮੈਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਡੇਰੇ ਆ ਰਹੀ ਸਾਂ ਕਿ ਮਨ ਹੀ ਮਨ ਵਿੱਚ ਅਰਦਾਸ ਕਰਨ ਲੱਗੀ ਕਿ ਬਾਬਾ ਜੀ, ਆਪ ਜੀ ਨੇ ਬੜੀ ਕਿਰਪਾ ਕੀਤੀ, ਧੀਆਂ ਪੁੱਤਰ ਵਿਆਹੇ ਗਏ ਹਨ, ਪਰ ਬਾਬਾ ਜੀ ਮੇਰੀ ਧੀ ਦੇ ਘਰ ਪੁੱਤਰ ਨਹੀਂ ਹੈ, ਆਪ ਜੀ ਕਿਰਪਾ ਕਰਕੇ ਉਸ ਨੂੰ ਪੁੱਤਰ ਬਖਸ਼ ਦਿਓ। ਸੋ ਮਾਤਾ ਜੀ ਕਹਿੰਦੇ, ਜਦੋਂ ਮੈਂ ਬਾਬਾ ਜੀ ਦੇ ਡੇਰੇ ਘੁੰਮਣੀ ਪਹੁੰਚੀ ਤਾਂ ਅੰਤਰਜਾਮੀ ਬਾਬਾ ਜੀ ਮੇਰੇ ਵੱਲ ਵੇਖ ਕੇ ਕਹਿਣ ਲੱਗੇ ਕਿ ਕਿਸੇ ਲਈ ਮੰਗਾਂ ਨਹੀਂ ਮੰਗੀਦੀਆਂ। ਕਹਿੰਦੇ ਮੈਂ
ਬੇਨਤੀ ਫਿਰ ਬਾਬਾ ਜੀ ਦੇ ਅੱਗੇ ਦੁਹਰਾਈ ਅਤੇ ਤਰਲਾ ਮਾਰਿਆ ਕਿ ਬਾਬਾ ਜੀ, ਮੇਰੀ ਧੀ ਨੂੰ ਬੱਚਾ ਬਖਸ਼ ਦਿਓ। ਜਦੋਂ ਮੈਂ ਇਹ ਬਚਨ ਬਾਬਾ ਜੀ ਦੇ ਨਾਲ ਕੀਤੇ ਤਾਂ ਬਾਬਾ ਜੀ ਨੇ ਅੱਗੋਂ ਫਰਮਾਇਆ, ਆਖਣ ਲੱਗੇ, ਉਥੇ ਤਾਂ ਮੈਨੂੰ ਕਾਲ ਟੱਕਰਾਂ ਮਾਰਦਾ ਨਜ਼ਰੀ ਆ ਰਿਹਾ ਹੈ, ਕਿਤੇ ਕੋਈ ਜੀਅ ਨਾ ਫੜ ਕੇ ਲੈ ਜਾਏ। ਮਾਤਾ ਜੀ ਕਹਿੰਦੇ, ਸਾਨੂੰ ਇਸ ਬਚਨ ਦੀ ਬਹੁਤੀ ਸਮਝ ਨਾ ਪਈ ਤੇ ਸਮਾਂ ਪੈ ਕੇ ਛੇ ਮਹੀਨੇ ਬੀਤੇ ਤਾਂ ਬਾਬਾ ਜੀ ਦਾ ਇਹ ਬਚਨ ਸੱਤ ਹੋ ਗਿਆ। ਜਿਸ ਧੀ ਦੇ ਲਈ ਮੈਂ ਪੁੱਤਰ ਮੰਗ ਰਹੀ ਸੀ, ਉਹ ਆਪ ਹੀ ਛੇਆਂ ਮਹੀਨਿਆਂ ਮਗਰੋਂ ਗੁਜ਼ਰ ਗਈ। ਜੇ ਕਹਿੰਦੇ ਸਾਨੂੰ ਇਹਨਾਂ ਦੇ ਬਚਨ ਦੀ ਸਮਝ ਆ ਜਾਂਦੀ ਮਹਾਂਪੁਰਖਾਂ ਦੀ, ਹੋ ਸਕਦਾ ਅਸੀਂ ਤਰਲੇ ਮਾਰਦੇ ਤੇ ਮਹਾਂਪੁਰਖ ਦਇਆ ਕਰ ਦਿੰਦੇ, ਪਰ ਗੁਰਬਾਣੀ ਦੇ ਆਸ਼ੇ ਅਨੁਸਾਰ ਜੋ ਕੁਛ ਕਰਨਾ ਸੋ ਕਰ ਰਿਹਾ। ਜਿੰਨੀ ਆਯੂ ਲਿਖੀ ਜਾਂਦੀ ਉਨੀ ਹੀ ਭੁਗਤਣੀ। ਸੋ ਆਪ ਦੀ ਮਹਿਮਾ ਆਪ ਹੀ ਜਾਣਨ, ਆਪ ਧੰਨ ਹਨ। ਅਸੀਂ ਆਉਣ ਵਾਲੇ ਸਮੇਂ ਬਾਰੇ ਕੁਝ ਨਹੀਂ ਕਹਿ ਸਕਦੇ, ਸਾਡੀ ਬੁੱਧੀ ਥੋੜ੍ਹੀ ਹੈ, ਪਰ ਮਹਾਂਪੁਰਖ ਆਉਣ ਵਾਲੇ ਸਮੇਂ ਬਾਰੇ ਸਾਨੂੰ ਸੁਚੇਤ ਜ਼ਰੂਰ ਕਰ ਦਿੰਦੇ ਹਨ। ਸੋ ਸਾਡੇ ਪਰਿਵਾਰ ਤੇ ਮਾਤਾ ਜੀ ਕਹਿਣ ਅਨੁਸਾਰ ਬੜੀ ਕਿਰਪਾ ਬਾਬਾ ਜੀ ਦੀ।
ਸੋ ਪਿਆਰਿਓ, ਆਓ ਆਪਾਂ ਵੀ ਮਹਾਂਪੁਰਖਾਂ ਦੇ ਬਚਨਾਂ ਦੇ ਉੱਪਰ ਪਹਿਰਾ ਦਈਏ, ਗੁਰੂ ਵਾਲੇ ਬਣ ਕੇ ਮਲਪਾ ਖਾਣੇ ਤਿਆਗ ਕੇ, ਤਾਂ ਜੋ ਸਾਡਾ ਜੀਵਨ ਸੁਖੀ ਹੋ ਸਕੇ। ਸੋ ਬਾਬਾ ਜੀ ਦਾ ਬਚਨ ਸੀ ਕਿ ਜੇ ਵੈਸ਼ਨੋ ਬਿਰਤੀ ਧਾਰਨ ਕਰਕੇ ਸਾਧ ਸੰਗਤ ਦੀ ਬਿੜਕ ਰੱਖੇ ਤੇ ਉਸ ਦੇ ਦੁੱਖ ਜਿਹੜੇ ਮਹੀਨਿਆਂ ਦੇ ਦਿਨਾਂ ਵਿੱਚ ਤੇ ਦਿਨਿਆਂ ਦਿਨਾਂ ਦੇ ਜਿਹੜੇ ਦੁੱਖ ਨੇ ਉਹ ਪਲਾਂ ਵਿੱਚ ਖਤਮ ਹੋ ਜਾਣਗੇ। ਸੋ ਆਓ ਆਪਾਂ ਵੀ ਵੈਸ਼ਨੋ ਬਿਰਤੀ ਧਾਰਨ ਕਰੀਏ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ, ਸੋ ਕਿਰਪਾ ਕਰਕੇ ਕਰ ਲਿਓ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।